ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਪਨੀਰੀ ਦੀ ਬਿਜਾਈ ਸਮੇਂ ਝੋਨੇ ਦੀ, ਬਾਸਮਤੀ ਦੀ ਜਿਹੜੀ ਪਨੀਰੀ ਦੀ ਬਿਜਾਈ ਸਮੇਂ ਆਪਾਂ ਜਿਹੜੇ ਜ਼ਰੂਰੀ ਨੁਕਤੇ ਜਾਂ ਜਿਹੜੀਆਂ ਖਾਦਾਂ ਨੇ, ਖਾਦਾਂ ਦਾ ਜਿਹੜਾ ਧਿਆਨ ਰੱਖਣਾ ਕਿ ਕਿਹੜੀ ਕਿਹੜੀ ਖਾਦ ਪਾਉਣੀ ਆ ਤਾਂ ਕਿ ਪਨੀਰੀ ਆ ਜਿਹੜੀ ਉਹ ਵਾਧੇ ਸਮੇਂ ਪੀਲਾਪਣ ਜਾਂ ਉਹ 'ਚ ਪੱਤੇ ਚਿੱਟੇ ਹੋਣਾ ਜਾਂ ਉਹਦੀ ਗਰੋਥ ਰੁਕਣਾ, ਇਸ ਤਰ੍ਹਾਂ ਦੀ ਜਿਹੜੀ ਕੋਈ ਸਮੱਸਿਆ ਉਹ ਨਾ ਆਵੇ ਅਤੇ ਪੁੱਟਣ ਸਮੇਂ ਪਨੀਰੀ ਸੌਖੀ ਹੋਵੇ, ਜੜ੍ਹਾਂ ਪੋਲੀਆਂ ਰਹਿਣ ਅਤੇ ਜਿਹੜੀ ਜਦੋਂ ਆਪਾਂ ਪੁੱਟ ਕੇ ਖੇਤ ਦੇ ਵਿੱਚ ਲਾਉਣੀ ਆ ਉਦੋਂ ਵੀ ਜਿਹੜੀ ਹੈਗੀ ਆ ਉਹ ਚੱਲਣ ਦੇ ਵਿੱਚ ਜ਼ਿਆਦਾ ਟਰਾਂਸਪਲਾਂਟਿੰਗ ਸ਼ੌਕ ਨਾ ਲੱਗੇ, ਕਿਉਂਕਿ ਜਿੰਨੀ ਕਮਜ਼ੋਰ ਹੋਊਗੀ ਪਨੀਰੀ, ਜਿੰਨੀ ਮਾੜੀ ਹੋਊਗੀ ਪਨੀਰੀ, ਉਨਾ ਤੁਰਨ ਦੇ ਵਿੱਚ ਸਮੱਸਿਆ ਜਿਹੜੀ ਆਉਂਦੀ ਹੈ। ਅਤੇ ਜਿੰਨੀ ਜਿਹੜੀ ਹੈਗੀ ਹੈ ਆਪਾਂ ਜੇ ਬੈਲੈਂਸ ਨਿਊਟ੍ਰੀਸ਼ਨ ਜਾਂ ਆਪਾਂ ਜ਼ਰੂਰਤ ਅਨੁਸਾਰ ਖਾਦ ਜਿਹਦੇ ਵਿੱਚ FYO ਵਗੈਰਾ ਨਹੀਂ ਪਾਉਂਦੇ ਤਾਂ ਉਹਦੇ ਵਿੱਚ ਪੁੱਟਣ ਦੇ ਵਿੱਚ ਵੀ ਕਈ ਵਾਰ ਜੜ੍ਹਾਂ ਟੁੱਟ ਜਾਂਦੀਆਂ ਨੇ, ਉੱਪਰੋਂ ਪਨੀਰੀ ਟੁੱਟ ਜਾਂਦੀ ਹੈ ਅਤੇ ਡੱਕੇ ਉਵੇਂ ਲੇਬਰ ਲਾ ਦਿੰਦੀ ਅਤੇ ਮੁੜ ਕੇ ਉਹ ਜਿਹੜੇ ਡੱਕੇ ਆਪਾਂ ਨੂੰ ਦੁਬਾਰਾ ਫੇਰ ਖੇਤ ਦੇ ਵਿੱਚ ਲਾਉਣੇ ਪੈਂਦੇ ਆ, ਆਪਣਾ ਡਬਲ ਕੰਮ ਹੋ ਜਾਂਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਜੀ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਆਪਾਂ ਨਾਲ ਦੀ ਨਾਲ ਜਿਹੜੀਆਂ ਜਾਣਕਾਰੀਆਂ ਤੁਹਾਨੂੰ ਅਪਡੇਟ ਕਰਦੇ ਰਹਿੰਦੇ ਹਾਂ। ਸੋ ਜਿਹੜੀ ਪਨੀਰੀ ਦੀ ਬਿਜਾਈ ਸਮੇਂ ਕਿਸਾਨ ਵੀਰੋ ਸਭ ਤੋਂ ਪਹਿਲਾਂ ਤਾਂ ਜਿਹੜਾ ਰੂੜੀ ਖਾਦ ਬਹੁਤ ਜ਼ਰੂਰੀ ਆ। 15 ਤੋਂ 20 ਦਿਨ ਪਹਿਲਾਂ, 25 ਦਿਨ ਪਹਿਲਾਂ ਵੀ ਪਾ ਸਕਦੇ ਹਾਂ, 15-20 ਦਿਨ ਪਹਿਲਾਂ ਵੀ ਜੇ ਸਮਾਂ ਘੱਟ ਆ ਤਾਂ ਘੱਟੋ ਘੱਟ 15 ਦਿਨ ਦਾ ਗੈਪ ਆਪਾਂ ਜ਼ਰੂਰ ਰੱਖਣਾ। 15-18 ਦਿਨ ਪਹਿਲਾਂ ਰੂੜੀ ਦੀ ਖਾਦ 15 ਤੋਂ 18 ਕੁਇੰਟਲ ਪ੍ਰਤੀ ਕਨਾਲ ਦੇ ਹਿਸਾਬ ਨਾਲ ਆਪਾਂ ਰੂੜੀ ਜਿਹੜੀ ਪੂਰੀ ਸੁੱਕੀ ਹੋਈ, ਗਲੀ ਸੜੀ ਬਣੀ ਹੋਈ ਰੂੜੀ ਆ, ਕੱਚੀ ਰੂੜੀ ਨਹੀਂ ਪਾਉਣੀ ਵਿੱਚ, ਉਹਦੇ ਨਾਲ ਸਮੱਸਿਆ ਕ੍ਰੀਏਟ ਹੋਊਗੀ, ਫੰਗਸ ਦੀ ਪ੍ਰੋਬਲਮ ਵੀ ਆ ਸਕਦੀ, ਸਿਉਂਕ ਦੀ ਪ੍ਰੋਬਲਮ ਵੀ ਆ ਸਕਦੀ ਹੈ ਅਤੇ ਆਪਾਂ ਨੂੰ ਜੇ ਮੌਕੇ 'ਤੇ ਰੂੜੀ ਪਾਵਾਂਗੇ ਉਹਦਾ ਰਿਜ਼ਲਟ ਨਹੀਂ ਮਿਲਣਾ। ਦੂਸਰਾ ਬਹੁਤ ਜ਼ਰੂਰੀ ਨੁਕਤਾ ਕਿ ਆਪਾਂ ਜਿੱਥੇ ਕਿਤੇ ਆਮ ਤੌਰ 'ਤੇ ਨਿਮਾਟੋਡ ਦੀ ਸਮੱਸਿਆ ਆਉਂਦੀ ਹੈ, ਪਨੀਰੀ ਜਿਹੜੀ ਹੈਗੀ ਹੈ ਪੀਲੀ ਦੋਗੀਆਂ ਦੇ ਵਿੱਚ ਪੈਣ ਲੱਗ ਪੈਂਦੀ ਹੈ, ਬੂਟੇ ਮਰਨ ਲੱਗ ਪੈਂਦੇ ਆ, ਜਿੱਥੇ ਨਿਮਾਟੋਡ ਦੀ ਸਮੱਸਿਆ ਆਉਂਦੀ ਹੈ, ਜੜ੍ਹ ਗੰਢ ਨਿਮਾਟੋਡ। ਪਨੀਰੀ ਦੀ ਬਿਜਾਈ ਤੋਂ 10 ਦਿਨ ਪਹਿਲਾਂ ਜਿਹੜੀ ਸਰ੍ਹੋਂ ਦੀ ਖਲ ਆਪਾਂ ਪਾਉਣੀ ਹੈ, ਇੱਕ ਮਰਲੇ ਮਗਰ 1 ਕਿੱਲੋ। ਜੇ ਆਪਾਂ ਮੌਕੇ 'ਤੇ ਪਾਵਾਂਗੇ ਉਹਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ। 10 ਦਿਨ ਪਹਿਲਾਂ ਪਾਉਣੀ ਜ਼ਰੂਰੀ ਆ, 10 ਦਿਨ ਦਾ ਗੈਪ ਚਾਹੀਦਾ ਸਰ੍ਹੋਂ ਦੀ ਖਲ ਤੋਂ ਬਾਅਦ ਪਨੀਰੀ ਬਿਜਾਈ ਦਾ। ਪਨੀਰੀ ਦੀ ਬਿਜਾਈ ਸਮੇਂ, ਖੇਤ ਦੀ ਤਿਆਰੀ ਸਮੇਂ, ਕਿਉਂਕਿ ਡਬਲ ਰੌਣੀ ਆਪਾਂ ਕਰਨੀ, ਜਦੋਂ ਰੂੜੀ ਆਪਾਂ 20 ਦਿਨ ਪਹਿਲਾਂ ਪਾ ਲਈ ਜਾਂ 15 ਦਿਨ ਪਹਿਲਾਂ ਪਾ ਲਈ, ਉਹਨੂੰ ਵਾਹ ਕੇ ਖੇਤ ਦੇ ਵਿੱਚ ਮਿਕਸ ਕਰਕੇ ਅਤੇ ਪਾਣੀ ਛੱਡ ਦੇਣਾ, ਫਿਰ 5-7 ਦਿਨਾਂ ਬਾਅਦ ਉਹਨੂੰ ਜਿਹੜਾ ਹੈਗਾ ਵਾਹ ਕੇ ਫਿਰ ਪਾਣੀ ਛੱਡ ਦੇਣਾ ਤਾਂ ਕਿ ਨਦੀਨ ਆ ਜਿਹੜੇ ਉਹ ਕਾਬੂ 'ਚ ਰਹਿਣ। ਨਦੀਨ ਨਾਸ਼ਕ ਦੀ ਆਪਾਂ ਨੂੰ ਬਹੁਤ ਘੱਟ ਜ਼ਰੂਰਤ ਪਊਗੀ। ਤਾਂ ਬਿਜਾਈ ਸਮੇਂ ਜਦੋਂ ਆਪਾਂ ਖੇਤ ਤਿਆਰ ਕਰਨਾ ਪਨੀਰੀ ਦੀ ਬਿਜਾਈ ਸਮੇਂ, ਉਸ ਟਾਈਮ 'ਤੇ ਕਿਸਾਨ ਵੀਰ ਆਮ ਤੌਰ 'ਤੇ ਕੀ ਪਾਉਂਦੇ, ਇਕੱਲੀ ਡਾਇਆ ਪਾ ਦਿੰਦੇ ਆ। ਡਾਇਆ ਬਿਲਕੁਲ ਦਿਖਾਉਣੀ ਨਹੀਂ ਬਿਜਾਈ ਸਮੇਂ ਪਨੀਰੀ ਨੂੰ, ਪਾਉਣੀ ਹੀ ਨਹੀਂ ਹੈਗੀ। ਪਾਉਣਾ ਕੀ ਆ, 3 ਕਿੱਲੋ 3.5 ਕਿੱਲੋ ਯੂਰੀਆ ਪ੍ਰਤੀ ਕਨਾਲ, 7.5 ਤੋਂ 8 kilo single super phosphate super ਖਾਦ ਪਾਉਣੀ ਹੈ 7.5 ਤੋਂ 8 ਕਿੱਲੋ ਪ੍ਰਤੀ ਕਨਾਲ। ਅਤੇ ਜਿਹੜੀ ਪੋਟਾਸ਼ ਤੱਤ ਹੈ, ਜੇ ਤੁਹਾਨੂੰ ਲੱਗਦਾ, ਕਿਉਂਕਿ ਆਮ ਤੌਰ 'ਤੇ ਜੇ ਤੁਸੀਂ ਪੋਟਾਸ਼ ਤੱਤ ਪਾਉਂਗੇ ਨਾ ਉਹਦਾ ਰਿਜ਼ਲਟ ਬਹੁਤ ਸੋਹਣਾ ਮਿਲਦਾ ਆਪਾਂ ਨੂੰ। ਜੇ ਮਿੱਟੀ ਪਰਖ ਆਧਾਰ 'ਤੇ ਪਾਉਣਾ ਉਹ 'ਤੇ ਨਹੀਂ, ਤੁਸੀਂ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਲਗਭਗ 2-2.5 ਕਿੱਲੋ ਤੱਕ ਪੋਟਾਸ਼ ਹੈ ਜਿਹੜੀ 60% ਵਾਲੀ, ਉਹ ਜ਼ਰੂਰ ਪਾਓ। ਅਤੇ ਜ਼ਿੰਕ 21% 5 ਕਿੱਲੋ ਜਾਂ 33% 3, 3.5 ਕਿੱਲੋ। ਇਹ ਤੁਸੀਂ ਕੀ ਕਰਨਾ ਕਿ ਸੁਪਰ ਪਹਿਲਾਂ ਛਿੱਟਾ ਦੇ ਕੇ ਉਹਨੂੰ ਮਿਕਸ ਕਰਕੇ ਅਤੇ ਫਿਰ ਜ਼ਿੰਕ ਦੇ ਦੇਣੀ, ਉਹਨੂੰ ਮਿਕਸ ਕਰਕੇ ਆਪਾਂ ਨੂੰ ਨਹੀਂ ਪਾਉਣਾ ਹੁੰਦਾ, ਇਕੱਠੀਆਂ ਖਾਦਾਂ ਨਹੀਂ ਪਾਉਣੀਆਂ ਹੁੰਦੀਆਂ। ਅਤੇ ਉਦੋਂ ਬਾਅਦ ਜਿਹੜੀ ਹੈਗੀ ਆਪਾਂ ਪਨੀਰੀ ਬੀਜਣੀ ਆ। ਜੇ ਤੁਸੀਂ ਰੂੜੀ ਪਾ ਲਈ, ਸਰ੍ਹੋਂ ਦੀ ਖਲ ਪਾ ਲਈ 10 ਦਿਨ ਪਹਿਲਾਂ, 20 ਦਿਨ ਪਹਿਲਾਂ ਰੂੜੀ ਪਾ ਲਈ, ਬਿਜਾਈ ਸਮੇਂ ਇਹ ਖਾਦਾਂ ਪਾ ਲਈਆਂ, ਤੁਹਾਡੀ ਪਨੀਰੀ ਆ ਜਿਹੜੀ ਉਹ ਨਾਲ ਦੀ ਨਾਲ, ਕਿਉਂਕਿ ਆਪਾਂ ਪਨੀਰੀ ਭਿਉਂਣੀ ਆ, ਬੀਜ ਸੋਧ ਕਰਨੀ ਆ, ਜਿਹੜੀ 12 ਤੋਂ 24 ਘੰਟੇ ਉਹਨੂੰ ਭਿਉਂ ਕੇ ਬੀਜ ਸੋਧ ਕਰਕੇ ਫਿਰ ਉਹਨੂੰ ਜਿਹੜਾ ਹੈਗਾ ਜਾਂ ਤਾਂ ਪੰਗਾਰ ਕੇ ਬੀਜਣੀ ਆ, ਗਿੱਲੀਆਂ ਬੋਰੀਆਂ 'ਚ ਢੱਕ ਲਓ, 24 ਤੋਂ 48 ਘੰਟਿਆਂ 'ਚ ਪੁੰਗਰ ਆਉਂਦੀ ਹੈ, ਨਹੀਂ ਫਿਰ 24 ਘੰਟੇ ਉਹਨੂੰ ਭਿਉਂ ਕੇ ਫਿਰ ਬਿਜਾਈ ਕਰ ਦਿਓ, ਨਾਲ ਦੀ ਨਾਲ ਉਹ ਜੰਮ ਆਉਂਦੀ ਹੈ ਅਤੇ ਨਾਲ ਦੀ ਨਾਲ ਹੀ ਜਿਹੜੀ ਹੈਗੀ ਉਹਦੀ ਗਰੋਥ ਪ੍ਰੋਪਰ ਹੋਣ ਲੱਗ ਪੈਂਦੀ ਹੈ। ਆਮ ਤੌਰ 'ਤੇ ਹੀ ਇਹ ਸਮੱਸਿਆ ਆਉਂਦੀ ਕਿ ਕਿਸਾਨ ਵੀਰ ਜਿਹੜੇ ਇੱਕ ਤਾਂ ਖੇਤ ਨਹੀਂ ਪਹਿਲਾਂ ਤਿਆਰ ਕਰਦੇ, ਇੱਕ ਬਿਜਾਈ ਟਾਈਮ ਖਾਦਾਂ ਨਹੀਂ ਇਹ ਬੈਲੈਂਸ ਨਿਊਟ੍ਰੀਸ਼ਨ ਨਹੀਂ ਦਿੰਦੇ, ਸਗੋਂ ਡਾਇਆ ਪਾਉਂਦੇ, ਉਹਦੇ ਨਾਲ ਜਿੰਕ ਦੀ ਹੋਰ ਘਾਟ ਆ ਜਾਂਦੀ ਆ, ਫਾਸਫੋਰਸ ਆਪਣੇ ਪਹਿਲਾਂ ਅਵੇਲੇਬਿਲਟੀ ਬਹੁਤ ਹੁੰਦੀ, ਡਾਇਆ ਦੀ ਵੀ ਓਵਰਡੋਜ਼ ਕਈ ਵਾਰ ਪੈ ਜਾਂਦੀ ਆ, ਤਾਂ ਉਹਦੇ ਵਿੱਚ ਫਿਰ ਜੰਗਾਲੇ ਪੱਤੇ ਜਾਂ ਫਿਰ ਕਈ ਵਾਰ ਕੀ ਹੁੰਦਾ ਕਿ ਆਪਣੇ ਲੋਹਾ ਤੱਤ ਦੀ ਵੀ ਘਾਟ ਆਉਂਦੀ ਆਮ ਤੌਰ 'ਤੇ। ਉਹਦੇ ਵਾਸਤੇ ਕੀ ਹੁੰਦਾ, ਤੁਹਾਨੂੰ ਦੱਸੀਦਾ ਕਿ ਜਿਹੜਾ ਪਾਣੀ ਆਪਾਂ ਕੇਰਾਂ ਜਿਹੜੀ ਹੈਗੀ ਜਦੋਂ ਬਿਜਾਈ ਕਰਨੀ ਹੈ, ਪਾਣੀ ਆਪਾਂ ਛੱਡ ਕੇ ਫਿਰ ਉਹਦੇ ਵਿੱਚ ਛਿੱਟਾ ਦੇਣਾ ਹੁੰਦਾ, ਜਾਂ ਆਪਾਂ ਖੇਤ ਦੇ ਵਿੱਚ ਛਿੱਟਾ ਦੇ ਕੇ ਅਤੇ ਉਹਨੂੰ ਮਿਕਸ ਕਰਕੇ ਉੱਤੇ ਜਿਹੜਾ ਹੈਗਾ ਛਾਪਾ ਜਿਹਾ ਮਾਰ ਕੇ ਅਤੇ ਬੀਜ ਨੂੰ ਮਿਕਸ ਕਰਕੇ ਮਿੱਟੀ ਦੇ ਵਿੱਚ ਫਿਰ ਪਾਣੀ ਛੱਡ ਦੇਣਾ ਹੁੰਦਾ, ਕਿਉਂਕਿ ਜੇ ਹਵਾ ਚੱਲਦੀ ਹੋਵੇ ਪਾਣੀ ਖੜ੍ਹੇ ਛਿੱਟਾ ਦਿੰਦੇ ਬੀਜ ਕਈ ਵਾਰ ਇਕੱਠਾ ਹੋ ਜਾਂਦਾ। ਅਤੇ ਉਦੋਂ ਬਾਅਦ ਜਿਹੜਾ ਹੈਗਾ ਜਦੋਂ ਪਨੀਰੀ ਪੁੰਗਰ ਆਉਂਦੀ, ਪਤਲਾ ਪਤਲਾ ਪਾਣੀ ਆਪਾਂ ਦੇਈ ਆਉਣਾ। ਅਤੇ ਕੀ ਕਰਨਾ, ਸਵੇਰੇ ਮੰਨ ਲਓ ਜਾਂ ਸ਼ਾਮ ਨੂੰ ਖੇਤ ਭਰਨਾ, ਅਤੇ ਉਦੋਂ ਬਾਅਦ ਜੇ ਸ਼ਾਮ ਨੂੰ ਭਰਿਆ ਤਾਂ ਸਵੇਰ ਤਾਈਂ ਜੀਰ ਜਾਂਦਾ, ਨਹੀਂ ਫਿਰ ਆਪਾਂ ਜੇ ਸਵੇਰੇ ਭਰਿਆ ਤਾਂ ਉਹ ਦੁਪਹਿਰ ਤੋਂ ਪਹਿਲਾਂ ਪਹਿਲਾਂ, ਗਰਮ ਹੋਣ ਤੋਂ ਪਹਿਲਾਂ ਖੇਤ 'ਚੋਂ ਬਾਹਰ ਕੱਢ ਦੇਣਾ ਹੁੰਦਾ। ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਉਹਦੇ ਬਾਰੇ ਅਗਲੀ ਵੀਡੀਓ 'ਚ ਤੁਹਾਡੇ ਸਵਾਲ ਦਾ ਜਵਾਬ ਦੇ ਸਕੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ ਕਿਸਾਨ ਵੀਰੋ। ਬਹੁਤ ਬਹੁਤ ਧੰਨਵਾਦ ਜੀ।